ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਭਈਆਂ ਨੂੰ ਪੰਜਾਬ ਵਿੱਚੋਂ ਬਾਹਰ ਕੱਢੋ, ਇਹ ਗੱਲ ਕਿੰਨੀ ਕੁ ਜਾਇਜ਼ ਹੈ? ਦੋਸਤੋ, ਅੱਜ ਕੱਲ੍ਹ ਪੰਜਾਬ ਦੇ ਅੰਦਰ ਇੱਕ ਆਵਾਜ਼ ਬਹੁਤ ਜ਼ੋਰ ਸ਼ੋਰ ਨਾਲ ਉਠਾਈ ਜਾ ਰਹੀ ਹੈ ਕਿ ਪੰਜਾਬ ਵਿੱਚੋਂ ਭਈਆਂ ਨੂੰ ਬਾਹਰ ਕੱਢੋ। ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਮਤੇ ਵੀ ਪਾਏ ਜਾ ਰਹੇ ਹਨ ਕਿ ਇਸ ਪਿੰਡ ਵਿੱਚ ਕੋਈ ਭਈਆ ਨਹੀਂ ਰਹਿ ਸਕਦਾ। ਆਉਣ ਵਾਲੇ ਸਮੇਂ ਵਿੱਚ ਕਿਸੇ ਭਈਏ ਦੀ ਵੋਟ ਨਹੀਂ ਬਣਾਈ ਜਾਵੇਗੀ। ਕੋਈ ਵੀ ਆਦਮੀ ਭਈਆਂ ਨੂੰ ਆਪਣੇ ਘਰ ਨਹੀਂ ਰੱਖੇਗਾ। ਸੋਸ਼ਲ ਮੀਡੀਆ ਉੱਪਰ ਇਹ ਭਈਆਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਣ ਵਾਲੀ ਗੱਲ ਪੂਰੀ ਜ਼ੋਰਾਂ ਸ਼ੋਰਾਂ ਉੱਪਰ ਚੱਲ ਰਹੀ ਹੈ। ਦੋਸਤੋ, ਹਰ ਇੱਕ ਕੌਮ ਵਿੱਚ ਕੁਝ ਮਾੜੇ ਅਨਸਰ ਹੁੰਦੇ ਹਨ ਜੋ ਕ੍ਰਿਮੀਨਲ ਗਤੀਵਿਧੀਆਂ ਕਰਦੇ ਹਨ, ਅਪਰਾਧ ਕਰਦੇ ਹਨ। ਸਾਡੇ ਪੰਜਾਬੀਆਂ ਵਿੱਚ ਵੀ ਕੁਝ ਅਜਿਹੇ ਲੋਕ ਹਨ ਜੋ ਪਸ਼ੂਆਂ ਵਾਲੇ ਕੰਮ ਕਰਦੇ ਹਨ। ਜਿਸ ਢੰਗ ਨਾਲ ਅਸੀਂ ਭਈਆਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਣ ਦੀ ਗੱਲ ਕਰ ਰਹੇ ਹਾਂ, ਉਸੇ ਤਰ੍ਹਾਂ ਸਾਡੇ ਪੰਜਾਬੀ ਵੀ ਭਾਰਤ ਦੇ ਵੱਖ-ਵੱਖ ਸੂਬਿਆਂ ਵਿੱਚ ਆਪਣੇ ਕਾਰੋਬਾਰ ਸੈੱਟ ਕਰੀ ਬੈਠੇ ਹਨ, ਵੱਡੀਆਂ ਵੱਡੀਆਂ ਫੈਕਟਰੀਆਂ ਲਾਈ ਬੈਠੇ ਹਨ। ਮੰਨ ਲਵੋ ਅਸੀਂ ਭਈਆਂ ਨੂੰ ਪੰਜਾਬ ਵਿੱਚੋਂ ਬਾਹਰ ਕੱਢ ਦਿੱਤਾ, ਤਾਂ ਬਾਕੀ ਸੂਬਿਆਂ ਕੋਲ ਵੀ ਓਨਾ ਹੀ ਅਧਿਕਾਰ ਹੋਵੇਗਾ ਕਿ ਉਹ ਸਾਡੇ ਪੰਜਾਬੀਆਂ ਨੂੰ ਆਪਣੇ ਆਪਣੇ ਸੂਬਿਆਂ ਵਿੱਚੋਂ ਬਾਹਰ ਕੱਢ ਸਕਦੇ ਹਨ। ਜੇਕਰ ਬਾਕੀ ਸੂਬਿਆਂ ਨੇ ਸਾਡੇ ਪੰਜਾਬੀਆਂ ਨੂੰ ਆਪਣੇ ਸੂਬਿਆਂ ਵਿੱਚੋਂ ਬਾਹਰ ਕੱਢ ਦਿੱਤਾ, ਤਾਂ ਫਿਰ ਸਾਡਾ ਪੰਜਾਬੀਆਂ ਦਾ ਕੀ ਬਣੇਗਾ? ਇਸੇ ਤਰ੍ਹਾਂ ਕੱਲ੍ਹ ਨੂੰ ਕੈਨੇਡਾ ਵਰਗੇ ਦੇਸ਼, ਜਿੱਥੇ ਜਿੱਥੇ ਸਾਡੇ ਪੰਜਾਬੀ ਰਹਿ ਰਹੇ ਹਨ, ਜੇਕਰ ਉਹ ਦੇਸ਼ ਇਹ ਫੈਸਲਾ ਲੈ ਲੈਣ ਕਿ ਅਸੀਂ ਪੰਜਾਬੀਆਂ ਨੂੰ ਇੱਥੋਂ ਕੱਢਣਾ ਹੈ, ਤਾਂ ਫਿਰ ਉਸ ਵਕਤ ਸਾਡਾ ਕੀ ਬਣੇਗਾ? ਸੋ ਕੋਈ ਗੱਲ ਕਹਿਣ ਤੋਂ ਪਹਿਲਾਂ ਸੋਚ ਵਿਚਾਰ ਕਰ ਲੈਣਾ ਚਾਹੀਦਾ ਹੈ, ਤਾਂ ਕਿ ਇਸ ਗੱਲ ਦੇ ਆਉਣ ਵਾਲੇ ਸਮੇਂ ਵਿੱਚ ਕੋਈ ਭਿਆਨਕ ਸਿੱਟੇ ਨਾ ਨਿਕਲਣ, ਕਿਉਂਕਿ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਲਾਗੂ ਹੁੰਦੇ ਹਨ। ਇਹ ਹੋ ਸਕਦਾ ਹੈ ਕਿ ਅਸੀਂ ਇਹ ਮੰਗ ਕਰੀਏ ਕਿ ਜਿਹੜਾ ਵੀ ਪੰਜਾਬ ਦੇ ਅੰਦਰ ਕੋਈ ਕੰਮ ਕਰਨ ਆਵੇ, ਮਿਹਨਤ ਮਜ਼ਦੂਰੀ ਕਰਨ ਆਵੇ, ਆਪਣਾ ਕੰਮ ਕਰਕੇ ਵਾਪਸ ਆਪਣੇ ਸੂਬੇ ਵਿੱਚ ਚਲਾ ਜਾਵੇ। ਰਾਜਸਥਾਨ ਵਾਂਗ ਕੋਈ ਆਦਮੀ ਪੰਜਾਬ ਦੇ ਅੰਦਰ ਨਾ ਕੋਈ ਵੋਟ ਬਣਾ ਸਕੇ ਤੇ ਨਾ ਕੋਈ ਇੱਥੇ ਜਾਇਦਾਦ ਖਰੀਦ ਸਕੇ। ਇਹ ਕੰਮ ਅਸੀਂ ਸਰਕਾਰਾਂ ਉੱਪਰ ਜ਼ੋਰ ਪਾ ਕੇ ਕਰਵਾ ਸਕਦੇ ਹਾਂ। ਅਗਲੀ ਗੱਲ, ਅਸੀਂ ਸਾਰੇ ਪੰਜਾਬੀਆਂ ਨੇ ਆਪ ਕੰਮ ਕਰਨਾ ਛੱਡ ਦਿੱਤਾ ਹੈ। ਸਾਨੂੰ ਕੰਮ ਕਰਦਿਆਂ ਨੂੰ ਸ਼ਰਮ ਆਉਂਦੀ ਹੈ। ਖੇਤਾਂ ਵਿੱਚ ਟਰੈਕਟਰ ਚਲਾਉਣਾ ਹੋਵੇ, ਫਸਲਾਂ ਨੂੰ, ਖੇਤਾਂ ਨੂੰ ਪਾਣੀ ਲਾਉਣਾ ਹੋਵੇ, ਪਸ਼ੂਆਂ ਵਾਸਤੇ ਪੱਠੇ ਵੱਢਣੇ ਹੋਣ, ਪਸ਼ੂਆਂ ਨੂੰ ਪੱਠੇ ਪਾਉਣੇ ਹੋਣ ਜਾਂ ਹੋਰ ਨਿੱਕੇ ਮੋਟੇ ਕੋਈ ਕੰਮ ਕਰਨੇ ਹੋਣ, ਇਹਨਾਂ ਕੰਮਾਂ ਨੂੰ ਕਰਨ ਵਾਸਤੇ, ਕਰਨ ਲੱਗੇ ਸਾਨੂੰ ਬਹੁਤ ਸ਼ਰਮ ਆਉਂਦੀ ਹੈ, ਕਿਉਂਕਿ ਅਸੀਂ ਵੱਡੇ ਲੋਕ ਹਾਂ। ਇਸ ਕਰਕੇ ਅਸੀਂ ਇਹ ਸਾਰਾ ਕੰਮ ਭਈਆਂ ਉੱਪਰ ਛੱਡ ਦਿੱਤਾ ਹੈ। ਦੋਸਤੋ, ਭਈਆਂ ਨੇ ਪੰਜਾਬ ਵਿੱਚੋਂ ਕਮਾਈ ਕਰਕੇ, ਸੀਰੀ ਲਾ ਕੇ, ਠੇਕੇ ਉੱਪਰ ਲਾ ਕੇ, ਇੱਥੋਂ ਟਰੈਕਟਰ ਖਰੀਦ ਕੇ ਆਪਣੇ ਘਰਾਂ ਨੂੰ ਭੇਜ ਦਿੱਤੇ ਹਨ। ਪਰ ਸਾਡੇ ਕੋਲੋਂ ਇੱਥੇ ਰਹਿ ਕੇ ਵੀ ਕੁਝ ਨਹੀਂ ਹੋਇਆ। ਫਿਰ ਜਦੋਂ ਕੋਈ ਭਈਆ ਅਪਰਾਧ ਕਰ ਦਿੰਦਾ ਹੈ, ਤਾਂ ਫਿਰ ਸਾਨੂੰ ਭਈਆਂ ਨੂੰ ਇੱਥੋਂ ਭਜਾਉਣ ਦੀ ਯਾਦ ਆ ਜਾਂਦੀ ਹੈ। ਇੱਥੇ ਕੋਈ ਵੀ ਅਪਰਾਧ ਕਰਦਾ ਹੈ, ਚਾਹੇ ਪੰਜਾਬੀ ਹੋਵੇ, ਚਾਹੇ ਭਈਆ ਹੋਵੇ, ਉਸਨੂੰ ਇਕੱਠੇ ਹੋ ਕੇ ਅਜਿਹੀ ਸਜ਼ਾ ਦਿਵਾਓ ਕਿ ਮੁੜ ਕੇ ਉਸਦੇ ਨਾਨੀ ਚੇਤੇ ਆ ਜਾਵੇ। ਪਰ ਅਸੀਂ ਕਿਸੇ ਨੂੰ ਇਸ ਤਰ੍ਹਾਂ ਪੰਜਾਬ ਵਿੱਚੋਂ ਬਾਹਰ ਨਹੀਂ ਕੱਢ ਸਕਦੇ। ਜਿਸ ਤਰ੍ਹਾਂ ਆਪਾਂ ਸਾਰੇ ਪੰਜਾਬੀ ਭਾਰਤ ਦੇ ਨਾਗਰਿਕ ਹਾਂ, ਉਸੇ ਤਰ੍ਹਾਂ ਭਈਏ ਵੀ ਭਾਰਤ ਦੇ ਨਾਗਰਿਕ ਹਨ। ਜੇਕਰ ਅਸੀਂ ਕਿਸੇ ਨੂੰ ਇੱਥੋਂ ਭਜਾ ਸਕਦੇ ਹਾਂ, ਤਾਂ ਬਾਕੀ ਸੂਬੇ ਵੀ ਸਾਡੇ ਪੰਜਾਬੀਆਂ ਨੂੰ ਉੱਥੋਂ ਭਜਾ ਸਕਦੇ ਹਨ, ਕਿਉਂਕਿ ਕਾਨੂੰਨ ਸਾਰਿਆਂ ਉੱਪਰ ਇੱਕੋ ਜਿਹਾ ਲਾਗੂ ਹੁੰਦਾ ਹੈ। ਸੋ ਸਾਨੂੰ ਇਹਨਾਂ ਗੱਲਾਂ ਬਾਰੇ ਬਹੁਤ ਹੀ ਗੰਭੀਰਤਾ ਨਾਲ ਦੁਬਾਰਾ ਸੋਚ ਵਿਚਾਰ ਕਰ ਲੈਣੀ ਚਾਹੀਦੀ ਹੈ। ਸੋ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਗੱਲਬਾਤ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।